ਪੁਲਿਸ ਸਾਹਮਣੇ ਹੀ ਇੱਕ ਧਿਰ ਦੂਜੀ ਧਿਰ ਤੇ ਇੱਟਾਂ ਦੇ ਨਾਲ ਹਮਲਾ ਕਰਦੀ ਰਹੀ ਤੇ ਪੁਲਿਸ ਸਿਵਾਏ ਤਮਾਸ਼ਾ ਦੇਖਣ ਤੋਂ ਕੁਝ ਨਾ ਕਰ ਸਕੀ। ਇਹ ਕਹਿਣਾ ਹੈ ਹਸਪਤਾਲ 'ਚ ਜ਼ਖਮੀ ਹੋਏ ਨੌਜਵਾਨ ਰੋਹਿਤ ਧੀਰ ਦਾ। ਦਰਅਸਲ Nakodar ਪੁਲਿਸ ਥਾਣਾ ਸਿਟੀ 'ਚ ਰਾਜ਼ੀਨਾਮੇ ਨੂੰ ਆਏ ਦੋ ਗੁੱਟ ਰਾਜ਼ੀਨਾਮੇ ਤੋਂ ਬਾਅਦ ਫਿਰ ਆਪਸ 'ਚ ਉਲਝ ਗਏ ਤੇ ਗੱਲ ਇੰਨੀ ਵੱਧ ਗਈ ਕਿ ਇੱਟਾਂ ਦੇ ਨਾਲ ਇੱਕ ਦੂਜੇ ਤੇ ਹਮਲਾ ਕਰਨ ਲੱਗ ਪਏ। ਹਾਲਾਂਕਿ ਪੁਲਿਸ ਨੇ ਬੜੀ ਮੁਸ਼ੱਕਤ ਦੇ ਬਾਅਦ ਹਾਲਾਤ ਤੇ ਕਾਬੂ ਪਾਇਆ ਤੇ ਇਸ ਝਗੜੇ 'ਚ ਕੁਝ ਲੋਕ ਜ਼ਖਮੀ ਵੀ ਹੋ ਗਏ ਨੇ।
ਧੀਰ ਸਾਹਿਬ, ਕੀ ਗੱਲਬਾਤ ਹੋਈ ਹੈ ਇਹ?
ਭਾਜੀ, ਥੋੜ੍ਹੇ ਦਿਨ ਪਹਿਲਾਂ 10-15 ਪਹਿਲਾਂ ਖੋਹ ਹੋਈ ਸੀ। ਇਹਦੇ ਹੀਰਾਂ ਤੋਂ ਆ ਮੁੰਡਾ ਵਿਨਾਸ਼, ਉਹਦੀ ਭੈਣ ਤੇ ਉਹਦਾ ਛੋਟਾ ਬ੍ਰਦਰ ਆ ਰਿਹਾ ਸੀ। ਕੁਛ ਮੁੰਡਿਆਂ ਨੇ ਖੋਹ ਕੀਤੀ ਤੇ ਪਛਾਣੇ ਗਏ ਸੀ। ਉਹਦਾ ਨਾਂ ਇੱਕ ਦਾ ਰਾਹੁਲ ਨਿੱਜਰ, ਇੱਕ ਗਿੱਲ ਕੋਈ ਪ੍ਰਧਾਨ ਆ ਗਿੱਲਾਂ ਤੋਂ, ਉਹਦੇ ਮੁੰਡਾ ਸੀ। ਇਹਨਾਂ ਨੇ ਤਿੰਨ ਚਾਰ ਜਣਿਆਂ ਨੇ ਖੋਹ ਕੀਤੀ ਸੀ ਐਕਟਿਵਾ ਦੀ ਔਰ ਇਹ ਮੋਟਰਸਾਈਕਲ ਦੀ ਖੋਹ ਕੀਤੀ ਤੇ ਪੈਸੇ ਪੂਸੇ ਦੀ, ਫੋਨ ਵੀ ਇੱਦਾਂ ਕੁਛ, ਤੇ ਪੁਲਿਸ ਨੇ ਉਹਨਾਂ ਦੇ ਘਰੋਂ ਹੀ ਜਾ ਕੇ ਫੋਨ ਤੇ ਮੋਟਰਸਾਈਕਲ ਰਿਕਵਰ ਵੀ ਕਰ ਲਿਆ ਸੀ। ਉਹਨਾਂ ਦੇ ਸਿਲਸਿਲੇ 'ਚ ਰਾਜੀਨਾਮਾ ਐਸਓ ਸਾਹਿਬ ਟਾਈਮ ਰੱਖਦੇ ਹੁੰਦੇ ਸੀ, ਦੋ ਤਿੰਨ ਵਾਰੀ ਪਹਿਲਾਂ ਵੀ ਜਾਂਦੇ ਰਹੇ ਸਾਰੇ। ਅੱਜ ਵੀ ਟਾਈਮ ਸੀ ਭਾਈ, ਗਏ ਸਾਰੇ ਗਏ, ਮੈਂ ਵੀ ਚਲੇ ਗਿਆ ਭਾਈ, ਸਾਰੇ ਗਏ, ਸਾਨੂੰ ਵੀ ਸੱਦਿਆ ਸੀ। ਸੰਸਥਾ ਨਾਲ ਚੱਲਦੇ ਆ ਮਾਲੀ ਹੁਣੇ, ਬਲਵਿੰਦਰ ਮਾਲੀ ਸੰਸਥਾ ਨਾਲ ਚੱਲਦੇ ਆ। ਚਲੋ ਇਹਨਾਂ ਨੇ ਸਾਨੂੰ ਫੋਨ ਕੀਤਾ, ਮੈਂ ਵੀ ਆ ਕੇ ਖੜ੍ਹ ਗਿਆ। ਇਹ ਅੰਦਰ ਆਏ ਭਾਜੀ, ਅਸੀਂ ਬਾਹਰ ਬੈਠੇ ਰਹੇ, ਰਾਜੀਨਾਮਾ ਹੋ ਗਿਆ। ਇਹ ਬਾਹਰ ਆਏ, ਬਾਹਰ ਆ ਕੇ ਮੁੰਡੇ ਆਏ ਸਾਰੇ, ਆ ਕੇ ਗਾਲਾਂ ਕੱਢ ਕਹਿੰਦੇ ਵੀ ਰਾਜੀਨਾਮਾ ਤਾਂ ਹੋ ਗਿਆ, ਪਰ ਤੁਹਾਡੇ ਮੁੰਡੇ ਨੇ ਗਲਤ ਪੰਗਾ ਪਾ ਲਿਆ ਸੀ, ਇਹ ਕਰ ਦਾਂਗੇ, ਮਾਂ ਭੈਣ ਦੀਆਂ ਗਾਲਾਂ ਕੱਢਣ ਲੱਗ ਪਏ। ਅਸੀਂ ਇੱਧਰ ਸਾਈਡ 'ਤੇ ਖੜ੍ਹੇ ਸੀ, ਸਾਨੂੰ ਕਹਿੰਦੇ ਕੀ ਦੇਖਦੇ? ਅਸੀਂ ਕਿਹਾ ਤੇਰੇ ਵੱਲ ਕੀ ਦੇਖਦੇ? ਅਸੀਂ ਭਾਈ ਬਹਿਸ ਹੋਈ, ਗੱਲ ਕਰਨ ਲੱਗ ਪਈ। SHO ਸਾਹਿਬ ਆ ਗਏ। SHO ਸਾਹਿਬ ਕਹਿੰਦੇ ਚਲੋ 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 ਕਰਦੇ ਕਰਦੇ ਉਹ ਕਹਿੰਦੇ ਸਾਨੂੰ ਬਾਹਰ ਆ ਜਾਓ, SHO ਸਾਹਮਣੇ ਸਾਨੂੰ ਧੱਕੇ ਮਾਰਨ ਲੱਗ ਪਏ।
ਉਸ ਤੋਂ ਬਾਅਦ ਕੀ ਗੱਲਬਾਤ ਹੋਈ ਆ?
ਭਾਈ ਉਹ ਬਾਹਰ ਆ ਕੇ, ਉਹ ਰਾਜੀਨਾਮਾ ਕਰਕੇ ਬਾਹਰ ਆਏ, ਉਹਨੇ ਆਉਂਦੇ ਸਾਰ ਹੀ ਮੈਨੂੰ ਗਲੋਂ ਫੜ ਲਿਆ, ਕਹਿੰਦਾ ਆਇਓ ਬਾਹਰ ਦੇਖ ਲੈਨੇ। SHO ਕਹਿੰਦਾ ਨਹੀਂ ਨਹੀਂ ਜੀ, ਜਾਓ ਜਾਓ ਜਾਓ। ਉਹਨਾਂ ਨੂੰ ਕੱਢਦੇ ਸਾਰੇ ਉਹਨਾਂ ਨੇ ਇੱਟਾਂ ਚੱਕਾ ਸੀ ਉੱਥੇ ਥਾਣੇ ਵਿੱਚ ਹੀ, ਉਹ ਇੱਟਾਂ ਮਾਰਨ ਲੱਗ ਪਏ। ਤੇ ਮੈਂ ਕਿਹਾ ਸਾਰਾ ਇੱਟਾਂ ਮਾਰਨ ਡਏ ਆ, ਇਹਨਾਂ ਨੂੰ ਕਹੋ। ਤੇ ਇਹ ਸਾਡੇ ਡਾਂਗਾ ਮਾਰਨ ਲੱਗ ਪਏ। ਜਦੋਂ ਅਸੀਂ ਮੈਂ ਇੱਟ ਚੱਕਣ ਲੱਗਾ ਤੇ ਇਹਨੇ ਸਾਡੇ ਡਾਂਗਾ ਮਾਰਨ ਲੱਗ ਪਏ। ਮੇਰਾ ਸਿਰ ਪਾੜ ਗਿਆ, ਮੈਂ ਇੱਟ ਚੱਕਣ ਲੱਗਾ, ਇਹ ਸਾਡੇ ਡਾਂਗਾ ਮਾਰਨ ਲੱਗ ਪਏ। ਉਹ ਅਰਮਾਨ ਨਾਲ ਖੜ੍ਹ ਕੇ ਸਾਡੇ ਸਿਰ ਪਾੜ ਕੇ ਜੀ ਇੱਟਾਂ ਉੱਟਾਂ ਮਾਰ ਕੇ ਤੁਰ ਕੇ ਅਰਮਾਨ ਨਾਲ ਗਏ ਬਾਹਰ। ਬਾਹਰ ਜਾ ਕੇ ਉਹ ਫੇਰ ਵਾਪਸ ਆਏ, ਫੇਰ ਥਾਣੇ ਅੰਦਰ ਆ ਕੇ ਗਾਲਾਂ ਕੱਢ ਕੇ ਇਹ ਸਾਨੂੰ ਕੁੱਟੀ ਜਾਣਾ। ਐਸਓ ਸਾਹਿਬ ਗਾਲਾਂ ਸਾਨੂੰ, ਸਾਡੇ ਡਾਂਗਾ ਮਾਰੀਆਂ, ਸਾਨੂੰ ਹੀ ਤੰਗ, ਸਾਨੂੰ ਹੀ ਕਹਿੰਦੇ ਅੰਦਰ ਦੇ ਦੇਣਾ, ਐਂ ਕਰਨਾ। ਇੱਕ ਸਰ ਸਾਨੂੰ ਉੱਦੀ ਮਰਾ ਦਿਓ ਇੱਦਾਂ।
ਜ਼ਖਮੀ ਹੋਏ ਰੋਹਿਤ ਧੀਰ ਨੇ ਪੁਲਿਸ ਤੇ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਪੁਲਿਸ ਦੇ ਸਾਹਮਣੇ ਹੀ ਸਭ ਕੁਝ ਹੋਇਆ, ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਦੂਜੇ ਪਾਸੇ ਲੋਕ ਸਭਾ ਜਲੰਧਰ ਤੋਂ ਬਹੁਜਨ ਸਮਾਜ ਪਾਰਟੀ ਅੰਬੇਡਕਰ ਦੇ ਉਮੀਦਵਾਰ ਤਾਰਾ ਸਿੰਘ ਗਿੱਲ ਨੇ ਕਿਹਾ ਕਿ ਅਸੀਂ ਕਿਸੇ ਫੈਸਲੇ ਨੂੰ ਲੈ ਕੇ ਥਾਣਾ ਸਿਟੀ ਵਿੱਚ ਗਏ ਸੀ, ਪਰ ਕੁਝ ਲੋਕਾਂ ਨੇ ਆਪਸ ਵਿੱਚ ਹੀ ਝਗੜਾ ਕਰ ਲਿਆ।
ਗਿੱਲ ਸਾਹਿਬ, ਕੀ ਗੱਲਬਾਤ ਹੋਈ ਅੱਜ?
ਗੱਲਬਾਤ ਇਹ ਹੋਈ ਆ ਜੀ, ਜਿੱਦਾਂ ਅਸੀਂ ਇਲੈਕਸ਼ਨ ਕੰਪੇਨ ਕਰਦੇ ਸੀਗੇ, ਜਿੱਦਾਂ ਮੈਨੂੰ ਲੋਕ ਸਭਾ ਹਲਕਾ ਤੋਂ ਬਸਪਾ ਅੰਬੇਡਕਰ ਪਾਰਟੀ ਵੱਲੋਂ ਜਲੰਧਰ ਦੀ ਟਿਕਟ ਮਿਲੀ ਆ, ਉਹਦੇ ਮੁਤਾਬਕ ਤੇ ਸਾਡਾ ਇੱਕ ਪੁਰਾਣਾ ਫੈਸਲਾ ਇੱਥੇ ਸੀਗਾ ਕੋਈ ਬੱਚਿਆਂ ਦਾ ਆਪਸ ਵਿੱਚ, ਉਹ ਫੈਸਲੇ ਲਈ ਅੱਜ ਬੁਲਾਇਆ ਗਿਆ ਸੀ। ਪਹਿਲਾਂ SSO ਸਾਹਿਬ ਨੇ 10 ਵਜੇ ਬੁਲਾਇਆ ਸੀਗਾ, ਫਿਰ ਟਾਈਮ ਪਾਤਾ ਵੀ 2 ਵਜੇ ਦਾ, ਵੀ ਮੈਂ ਪਹਿਲਾਂ ਟਾਈਮ ਨਹੀਂ ਹੈਗਾ, ਵੀ ਉਹਨਾਂ 2 ਵਜੇ ਆਉਣਾ। ਅਸੀਂ ਆਏ, ਅਸੀਂ ਆਣ ਕੇ ਇੱਥੇ ਬੈਠੇ ਹਾਂ ਤੇ ਇਹ ਉਸ ਤੋਂ ਬਾਅਦ ਅਸੀਂ ਵੀ ਇਲੈਕਸ਼ਨ ਕੰਪੇਨ ਕਰਦੇ ਕਰਦੇ 20-25 ਜਣੇ ਜਿੱਦਾਂ ਇਹ ਵੀ ਉੱਦਾਂ ਹੀ ਆ ਗਏ। ਉਸ ਤੋਂ ਉਪਰੰਤ ਇਹ 60-70 ਬੰਦੇ ਇੱਥੇ ਲੈ ਕੇ ਇਹ ਵੀ ਆ ਗਏ ਅੰਦਰ। ਅਸੀਂ 10 5 5 4 4 ਬੰਦੇ ਬੈਠ ਕੇ ਗੱਲਬਾਤ ਸਾਡੀ ਹੋ ਗਈ ਕਲੀਅਰ। ਉਸ ਗੱਲ ਤੋਂ ਬਾਅਦ ਉੱਥੋਂ ਸਾਰਾ ਜਿੱਦਾਂ ਵੀ ਸਹੁੰ ਨਿਆਂ ਕਰਾ ਕੇ ਅਸੀਂ ਫੈਸਲਾ ਰਾਜੀਨਾਮਾ ਨਿਬੇੜ ਕੇ ਅੰਦਰੋਂ ਨਿਕਲੇ ਹਾਂ। ਔਰ ਨਿਕਲਦਿਆਂ ਸਾਰ ਹੀ ਇਹਨਾਂ ਨੇ ਸਾਡੇ 'ਤੇ ਹਮਲਾ ਕਰ ਦਿੱਤਾ। ਮੇਰੇ ਬੇਟੇ ਦੇ ਸਿਰ ਦੇ ਵਿੱਚ ਇਹਨਾਂ ਨੇ ਪਿੱਛੋਂ ਕੜਾ ਮਾਰਿਆ। ਉਸ ਤੋਂ ਬਾਅਦ ਮੇਰੇ ਇੱਧਰੋਂ ਭਾਂਜਾ ਸੀਗਾ ਇੱਕ ਰਾਹੁਲ ਨਿੱਜਰ, ਉਹਨੇ ਮੋਹਰਿਓਂ ਰੋਕਿਆ ਤੇ ਰੋਕਿਆ ਤਾਂ ਉਹਨਾਂ ਨੇ ਇੱਕ ਇਹਨਾਂ ਦੇ ਬੰਦੇ ਨੇ ਚੱਕ ਕੇ ਇੱਟ ਮਾਰ ਦਿੱਤੀ। ਇੱਟ ਮਾਰੀ ਤਾਂ ਉੱਧਰ ਜਦੋਂ ਵੱਜੀ ਐਂ ਫਿਰ ਹਫੜਾ ਦਫੜੀ ਦੇ ਵਿੱਚ ਆਪਸ ਵਿੱਚ ਲੜ ਪਏ। ਤੇ ਇਹਨਾਂ ਨੇ ਮਤਲਬ ਇਹ ਕਿਸੇ ਦੇ, ਚਲੋ ਮੈਂ ਨਹੀਂ ਇਹਨਾਂ ਨੂੰ ਕਹਿੰਦਾ ਵੀ ਕੋਈ ਕਿੱਦਾਂ ਆ, ਇਹ ਸਾਡੇ ਸਮਾਜ ਦੇ ਆ, ਮੇਰੇ ਬੱਚੇ ਆ, ਬੇਟੇ ਆ, ਪਰ ਇਸ ਤਰ੍ਹਾਂ ਕਿਸੇ ਦੇ ਸਿਆਸੀ ਦਬਾਅ ਦੇ ਥੱਲੇ ਕਿਸੇ ਦੇ ਮਗਰ ਲੱਗ ਕੇ ਜਿਹੜੀਆਂ ਇਹੋ ਜਿਹੀਆਂ ਹਰਕਤਾਂ ਕਰਨੀਆਂ ਆਪਦੇ ਬੰਦੇ ਦੇ ਨਾਲ, ਜਿੱਦਾਂ ਮੇਰੇ ਨਾਲ, ਇਹ ਮੈਨੂੰ ਵਧੀਆ ਨਹੀਂ ਲੱਗਦੀਆਂ। ਇਹ ਸਾਰੀਆਂ ਨਿੰਦਾ ਕਰਦੇ ਆ ਵੀ ਇਹ ਗੱਲ ਚੰਗੀ ਨਹੀਂ ਹੈਗੀ। ਇਸ ਲਈ ਆਪਾਂ ਵੈਸੇ ਮੈਂ ਇਹ ਨਹੀਂ ਕਹਿੰਦਾ ਕਿ ਨਾਲ ਕਈ ਇੱਜ਼ਤ ਵੀ ਕਹਿੰਦੇ ਕਰਦੇ ਆ, ਪਰ ਇੱਜ਼ਤ ਤੋਂ ਬਾਅਦ ਅੱਜ ਜਿਹੜਾ ਇਹਨਾਂ ਨੇ ਹਮਲਾ ਕੀਤਾ ਇਹ ਬਹੁਤ ਮੰਦਭਾਗਾ ਆ, ਜਿਹਨੂੰ ਆਪਾਂ ਬਹੁਤ ਮਤਲਬ ਮਨ ਨੂੰ ਠੇਸ।
ਉਧਰ ਏਸੀਪੀ ਨੇ ਇਸ ਘਟਨਾ ਦੀ ਨਿਖੇਧੀ ਕੀਤੀ ਤੇ ਕਿਹਾ ਕਿ ਸੀਸੀਟੀਵੀ ਕੈਮਰੇ ਦੀ ਫੁਟੇਜ ਚੈੱਕ ਕਰਨ ਦੇ ਬਾਅਦ ਜਿਸ ਉੱਤੇ ਵੀ ਕਾਰਵਾਈ ਬਣਦੀ ਹੈ, ਉਹ ਕੀਤੀ ਜਾਵੇਗੀ।
जी, दो ग्रुप आए हुए थे, इन्हों का आपस में मैटर सेटल करना था और आके इनका फैसला भी हो गया था पुलिस थाने में। और ये काफ़ी सारे बंदे आए हुए थे, ये सारे पार्टी एक 30-30 40-40 बंदे आए हुए थे दोनों पार्टी के। और फैसला करने के बाद ये बाहर निकले हैं पुलिस कंपाउंड के गेट के और वहाँ जाके इनमें आपस में कोई गलबात हो गई हैगी और फिर इधर उधर आपस में ये लड़ पड़े हैं।
तो मैम, आरोप लग रहे हैं कि थाने में ईंटें चली हैं।
नहीं, थाने के अंदर कंपाउंड में ईंटें नहीं चली हैंगी, थाने के गेट के बाहर इन्होंने आपस में मारपीट की है। बाकी जो हमारे पास सीसीटीवी फुटेज हैगा, बाकी उसमें जितना भी होगा वो क्लियर हो जाएगा।
तो मैम, आपकी तरफ से क्या कार्रवाई की जा रही है?
देखिए, अभी तो हम सीसीटीवी फुटेज आज निकालेंगे, फिर सीसीटीवी फुटेज में जितने भी लोग हैं जिन्हें जो भी एक दूसरे के ऊपर हमला करते हुए या कुछ भी कार्रवाई करते हुए नजर आएंगे, फिर उनके अगेंस्ट एक्शन होगा।
ਖੈਰ, ਪੁਲਿਸ ਤੇ ਜੋ ਵੀ ਇਲਜ਼ਾਮ ਲੱਗੇ ਨੇ, ਉਹਨਾਂ 'ਚ ਕਿੰਨੀ ਕੁ ਸੱਚਾਈ ਹੈ, ਇਹ ਤਾਂ ਹੁਣ ਜਾਂਚ ਤੋਂ ਬਾਅਦ ਹੀ ਸਾਫ਼ ਹੋ ਸਕਦਾ ਹੈ। Nakodar ਤੋਂ ਪੁਨੀਤ ਅਰੋੜਾ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।